ਸਾਰੇ ਭੈਣ ਭਾਈਆਂ ਨੂੰ, ਹੁਣੇ ਹੁਣੇ ਇੱਕ ਵੀਡੀਓ ਬੜੇ ਜ਼ਬਰਦਸਤ ਤਰੀਕੇ ਨਾਲ ਵਾਇਰਲ ਹੋ ਰਹੀ ਹੈ ਕਿ ਇੱਕ ਕੋਈ ਟੀਵੀ ਚੈਨਲ ਆ ਡਾਕਟਰ ਜੀਸਸ, ਤੇ ਉਹਦਾ ਕੋਈ ਸਾਥੀ ਆ SAM KAWATRA, ਉਹਨਾਂ ਨੇ ਕੋਈ ਨਲਾਇਕੀ ਕੀਤੀ ਜਾਂ ਗਲਤੀ ਕੀਤੀ, ਕਿਸੇ ਭੈਣ ਦੀਆਂ ਇਹਨਾਂ ਨੇ ਫੋਟੋ ਕੁਝ ਗਲਤ ਵਾਇਰਲ ਕੀਤੀਆਂ, ਇਹਨਾਂ ਦੇ ਕੁਝ ਚਪੇੜਾਂ ਵੱਜ ਰਹੀਆਂ। ਤੇ ਮੈਨੂੰ ਨਹੀਂ ਮਤਲਬ ਕਿ ਚਪੇੜਾਂ ਵੱਜ ਰਹੀਆਂ, ਨਹੀਂ ਵੱਜ ਰਹੀਆਂ। ਮੈਂ ਇਸ ਗੱਲ ਦਾ ਨੋਟਿਸ ਲੈਣਾ ਕਿ ਇਹ ਲੜਕਾ ਜੋ ਕੋਈ SAHIL ਖੋਸਲਾ ਖੁਸਲਾ ਹੈ ਕੋਈ, ਉਹ ਡਾਕਟਰ ਜੀਸਸ ਸਾਡੇ ਪ੍ਰਭੂ ਯਿਸੂ ਮਸੀਹ ਦਾ ਨਾਮ ਤੇ ਚੈਨਲ ਚਲਾ ਰਿਹਾ ਤੇ ਉਹ ਗੰਦੀਆਂ ਵੀਡੀਓ ਅਪਲੋਡ ਕਰਕੇ ਆਪਣੀ ਹਵਾ ਹਵਾਈ ਖੱਟ ਰਿਹਾ। ਮੈਂ ਇਹਦਾ ਸਖਤ ਨੋਟਿਸ ਲੈਣਾ ਔਰ ਕੱਲ ਨੂੰ ਹੀ ਮੈਂ ਐਸਐਸਪੀ ਕਪੂਰਥਲਾ ਨੂੰ ਮਿਲ ਕੇ ਇਸ ਬੰਦੇ ਵਿਰੁੱਧ 295A ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਪਰਚਾ ਦਰਜ ਕਰਾਉਂਗਾ। ਇਹਦੇ ਕੋਲ ਸਮਾਂ ਹੈ, ਇਹ ਲੜਕੇ ਦੇ ਕੋਲ, ਇਹਨੂੰ ਮੈਂ ਦੱਸਦਾ ਕਿ ਅਗਰ ਇਹਦੇ ਕੋਲ ਸਮਾਂ ਹੈਗਾ, ਇਹ ਸਮੇਂ ਰਹਿੰਦਿਆਂ ਆਪਣੀ ਮਾਫੀ ਯਿਸੂ ਮਸੀਹ ਤੋਂ ਔਰ ਪੂਰੀ ਕਮਿਊਨਿਟੀ ਦੇ ਕੋਲੋਂ ਮੰਗ ਲੈ ਤੇ ਇਹਨੂੰ ਮਾਫ ਕਰ ਦੇਵਾਂਗੇ, ਨਹੀਂ ਤੇ ਇਹ ਮੇਰਾ ਭਾਈ ਪਰਚਾ ਦਰਜ ਕਰਾਉਣ ਲਈ ਤਿਆਰ ਬਰ ਤਿਆਰ ਰਹੇ। ਧੰਨਵਾਦ, ਜੈ ਮਸੀਹ ਦੀ। ਭੈਣ ਭਾਈਆਂ ਨੂੰ, ਹੁਣੇ ਹੁਣੇ ਇੱਕ ਵੀਡੀਓ ਬੜੇ ਜ਼ਬਰਦਸਤ ਤਰੀਕੇ ਨਾਲ ਵਾਇਰਲ ਹੋ ਰਹੀ ਹੈ ਕਿ ਇੱਕ ਕੋਈ ਟੀਵੀ ਚੈਨਲ ਆ ਡਾਕਟਰ ਜੀਸਸ, ਤੇ ਉਹਦਾ ਕੋਈ ਸਾਥੀ ਆ SAM KAWATRA, ਉਹਨਾਂ ਨੇ ਕੋਈ ਨਲਾਇਕੀ ਕੀਤੀ ਜਾਂ ਗਲਤੀ ਕੀਤੀ, ਕਿਸੇ ਭੈਣ ਦੀਆਂ ਇਹਨਾਂ ਨੇ ਫੋਟੋ ਕੁਝ ਗਲਤ ਵਾਇਰਲ ਕੀਤੀਆਂ, ਇਹਨਾਂ ਦੇ ਕੁਝ ਚਪੇੜਾਂ ਵੱਜ ਰਹੀਆਂ। ਤੇ ਮੈਨੂੰ ਨਹੀਂ ਮਤਲਬ ਕਿ ਚਪੇੜਾਂ ਵੱਜ ਰਹੀਆਂ, ਨਹੀਂ ਵੱਜ ਰਹੀਆਂ। ਮੈਂ ਇਸ ਗੱਲ ਦਾ ਨੋਟਿਸ ਲੈਣਾ ਕਿ ਇਹ ਲੜਕਾ ਜੋ ਕੋਈ SAHIL ਖੋਸਲਾ ਖੁਸਲਾ ਹੈ ਕੋਈ, ਉਹ ਡਾਕਟਰ ਜੀਸਸ ਸਾਡੇ ਪ੍ਰਭੂ ਯਿਸੂ ਮਸੀਹ ਦਾ ਨਾਮ ਤੇ ਚੈਨਲ ਚਲਾ ਰਿਹਾ ਤੇ ਉਹ ਗੰਦੀਆਂ ਵੀਡੀਓ ਅਪਲੋਡ ਕਰਕੇ ਆਪਣੀ ਹਵਾ ਹਵਾਈ ਖੱਟ ਰਿਹਾ। ਮੈਂ ਇਹਦਾ ਸਖਤ ਨੋਟਿਸ ਲੈਣਾ ਔਰ ਕੱਲ ਨੂੰ ਹੀ ਮੈਂ ਐਸਐਸਪੀ ਕਪੂਰਥਲਾ ਨੂੰ ਮਿਲ ਕੇ ਇਸ ਬੰਦੇ ਵਿਰੁੱਧ 295A ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਪਰਚਾ ਦਰਜ ਕਰਾਉਂਗਾ। ਇਹਦੇ ਕੋਲ ਸਮਾਂ ਹੈ, ਇਹ ਲੜਕੇ ਦੇ ਕੋਲ, ਇਹਨੂੰ ਮੈਂ ਦੱਸਦਾ ਕਿ ਅਗਰ ਇਹਦੇ ਕੋਲ ਸਮਾਂ ਹੈਗਾ, ਇਹ ਸਮੇਂ ਰਹਿੰਦਿਆਂ ਆਪਣੀ ਮਾਫੀ ਯਿਸੂ ਮਸੀਹ ਤੋਂ ਔਰ ਪੂਰੀ ਕਮਿਊਨਿਟੀ ਦੇ ਕੋਲੋਂ ਮੰਗ ਲੈ ਤੇ ਇਹਨੂੰ ਮਾਫ ਕਰ ਦੇਵਾਂਗੇ, ਨਹੀਂ ਤੇ ਇਹ ਮੇਰਾ ਭਾਈ ਪਰਚਾ ਦਰਜ ਕਰਾਉਣ ਲਈ ਤਿਆਰ ਬਰ ਤਿਆਰ ਰਹੇ। ਧੰਨਵਾਦ, ਜੈ ਮਸੀਹ ਦੀ।